ਭੈਣ ਭਾਈਆਂ ਦੇ ਨਾਲ ਵੰਡ ਕੇ ਛਕ ਕੇ ਖਾ ਲੈਂਦੇ ਆ। ਨਹੀਂ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਉਹਦੇ ਤੇ ਬਿਆਨ ਦੇਤਾ, ਭੁਚਾਲ ਨਾਲ ਨੁਕਸਾਨ ਹੋਇਆ ਕਿ ਅਸੀਂ ਤੁਹਾਡੇ ਨਾਲ ਖੜੇ ਆ, ਪਰ ਪੰਜਾਬ ਦੇ ਉੱਤੇ ਕਿੱਡੀ ਵੱਡੀ ਆਫਤ ਆਈ, ਇੱਕ ਵੀ ਬਿਆਨ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਇਸ ਔਖੀ ਘੜੀ ਵਿੱਚ ਡਟ ਕੇ ਖੜੇ ਆ। ਆਪਣੇ ਦੇਸ਼ ਦਾ ਫਿਕਰ ਨਹੀਂ, ਜਾਂ ਤੇ ਪੰਜਾਬ ਨੂੰ ਤੁਸੀਂ ਆਪਣਾ ਮੰਨਦੇ ਨਹੀਂ, ਤੇ ਇਥੋਂ ਦੇ ਪ੍ਰਧਾਨ ਮੰਤਰੀ ਦਾ ਇੱਕ ਵੀ ਬਿਆਨ ਪੰਜਾਬ ਲਈ ਦੇਖ ਕੇ ਕਿੰਨਾ ਮੀਡੀਆ ਚੱਲ ਰਿਹਾ, ਕਿੰਨੀਆਂ ਖਬਰਾਂ ਆ ਰਹੀਆਂ ਨੇ, ਇੱਕ ਵਾਰੀ ਵੀ ਜ਼ੁਬਾਨ ਵਿੱਚੋਂ ਕੁਝ ਨਹੀਂ ਨਿਕਲਿਆ, ਪਰ ਅਫਗਾਨਿਸਤਾਨ ਦਿਸ ਜਾਂਦਾ ਤੇ ਆਪਣਾ ਦੇਸ਼ ਡੁੱਬਦਾ ਦਿਸਦਾ ਨਹੀਂ। ਸੋ ਲੀਡਰਾਂ ਨੂੰ ਵੀ ਚਾਹੀਦਾ ਹੈ ਕਿ ਆਪਣੇ ਦੇਸ਼ ਸਾਨੂੰ ਆਪਣਾ ਬੇਗਾਨਗੀ ਦਾ ਅਹਿਸਾਸ ਨਾ ਕਰਾਓ। ਇਸੇ ਕਰਕੇ ਤੇ ਜਦੋਂ ਫਿਰ ਪੰਜਾਬ ਵਿੱਚੋਂ ਕਦੀ ਕਦੀ ਬਗਾਵਤ ਉੱਠਦੀ ਹੈ ਨਾ ਕਿ ਅਸੀਂ ਵੱਖਰੇ ਹੋਣਾ, ਤੋਂ ਇਹਨਾਂ ਕਾਰਨਾਂ ਕਰਕੇ ਹੀ ਅਗਲੇ ਕਹਿੰਦੇ ਕਿ ਅਸੀਂ ਤੁਹਾਡੇ ਤੋਂ ਵੱਖਰੇ ਹੋਣਾ ਹੈ, ਤੁਸੀਂ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਹੋ। ਪਾਣੀਆਂ ਦੇ ਵਿਸ਼ੇ ਤੇ ਵੀ ਜਦੋਂ ਸਾਨੂੰ ਡੋਬਣਾ ਹੁੰਦਾ ਹੈ, ਉਦੋਂ ਡੁੱਬਣ ਲਈ ਇਕੱਲਾ ਪੰਜਾਬ ਅੱਗੇ ਹੁੰਦਾ ਹੈ, ਤੇ ਜਦੋਂ ਪਾਣੀ ਸਾਡਾ ਲੁੱਟਣਾ ਹੁੰਦਾ ਹੈ ਤੇ ਇਹ ਤਾਂ ਉਹ ਹੋ ਗਈ ਵੱਡਾ ਭਾਈ ਤੇ ਛੋਟੇ ਭਾਈ ਵਾਲੀ ਗੱਲ। ਅੱਜ ਹਰਿਆਣੇ ਵਾਲੇ ਵੀ ਕਹਿੰਦੇ ਸਾਨੂੰ ਅਸੀਂ ਪਾਣੀ ਨਹੀਂ ਲੈ ਸਕਦੇ, ਅੱਜ ਉਹ ਵੀ ਕਹੀ ਜਾਂਦੇ, ਤੇ ਅੱਗੋਂ ਪਿੱਛੋਂ ਉਦੋਂ ਰੌਲਾ ਪਾ ਰੱਖਿਆ ਸੀ ਉਹਨਾਂ ਨੇ ਵੀ ਸਾਨੂੰ ਪਾਣੀ ਦਿਓ, ਪਾਣੀ ਦਿਓ। ਇਹ ਤਾਂ ਇਹ ਹੋ ਗਿਆ ਵੀ ਵੱਡੇ ਵੱਡੇ ਭਾਈ ਨੇ ਘਰ ਵਿੱਚ ਮੱਝ ਰੱਖੀ, ਪੱਠੇ ਵੀ ਉਹ ਪਾਉਂਦਾ ਹੈ, ਪੱਠੇ ਲੈ ਕੇ ਵੀ ਉਹ ਆਉਂਦਾ ਹੈ, ਉਹ ਮੱਝ ਨੂੰ ਨਵਾਉਂਦਾ ਵੀ ਉਹ ਹੈ, ਗੋਹਾ ਵੀ ਉਹਦਾ ਉਹ ਚੱਕਦਾ ਹੈ, ਉਹਦੀ ਬਿਮਾਰੀ ਠਮਾਰੀ ਹੋ ਜੇ ਜੋ ਜੋ ਕੁਛ ਸਾਰਾ ਕੁਛ ਉਹਦਾ ਖਰਚਾ ਪਾਣੀ ਉਹ ਚੁੱਕੇ, ਤੇ ਜਦੋਂ ਸ਼ਾਮ ਦਾ ਸ਼ਾਮ ਨੂੰ ਧਾਰ ਕੱਢਣ ਦਾ ਵੇਲਾ ਆਵੇ ਤੇ ਉਦੋਂ ਛੋਟਾ ਭਾਈ ਬਾਲਟੀ ਚੁੱਕ ਕੇ ਆ ਜਾਏ, ਉਦੋਂ ਕਹੇ ਧਾਰ ਮੈਂ ਕੱਢਾਂਗਾ, ਖਰਚਾ ਤੂੰ ਕਰ, ਪੱਠੇ ਤੂੰ ਪਾ, ਪਾਲੇ ਨੂੰ ਤੂੰ, ਪਰ ਜਦੋਂ ਧਾਰ ਕੱਢਣ ਦਾ ਪ੍ਰੋਫਿਟ ਲੈਣ ਦਾ ਵੇਲਾ ਆਊਗਾ ਉਦੋਂ ਮੈਂ ਬਾਲਟੀ ਚੁੱਕ ਕੇ ਆ ਜਾਵਾਂਗਾ, ਉਦੋਂ ਛੋਟਾ ਭਾਈ ਆ ਜਾਂਦਾ। ਤੋ ਸਾਧ ਸੰਗਤ ਜੀ, ਅੱਜ ਜੇ ਸਾਡੇ ਤੇ ਵਿਪਤਾ ਬਣੀ, ਅੱਜ ਸਾਡੇ ਨਾਲ ਕੋਈ ਨਹੀਂ ਖੜਿਆ। ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ, ਅੱਜ ਸਿੱਖ ਹੀ ਸਿੱਖ ਨਾਲ ਖੜਿਆ। ਇਹ ਤੇ ਗੁਰੂ ਨਾਨਕ ਦਾ ਬਖਸ਼ਿਆ ਹੋਇਆ ਸਾਨੂੰ ਜਿਹੜਾ ਵੰਡ ਛਕਣ ਦਾ ਸਿਧਾਂਤ ਹੈ, ਅੱਜ ਪੰਜਾਬ ਨੂੰ ਏਡੀ ਵੱਡੀ ਵਿਪਤਾ ਦੇ ਵਿੱਚ ਪਿਆ, ਪਰ ਇਹ ਫਿਰ ਵੀ ਪੰਜਾਬ ਜਿੱਥੇ ਦੁਨੀਆ ਨੂੰ ਜਾ ਕੇ ਰਜਾਉਂਦਾ, ਉੱਥੇ ਅੱਜ ਜੇ ਆਪ ਵੀ ਵਿਪਤਾ ਵਿੱਚ ਹੈ ਤੇ ਵਿਪਤਾ ਦੇ ਵਿੱਚ ਵੀ ਖੁਸ਼ਹਾਲੀ ਮੰਨ ਰਿਹਾ, ਭਾਈ ਕਾਹਨ ਸਿੰਘ ਨਾਭਾ ਦੇ ਕਹਿਣ ਦੇ ਵਾਂਗੂ ਇਹ ਵਿਪਤਾ 'ਚ ਵੀ ਖੁਸ਼ਹਾਲੀ ਮੰਨਦਾ ਹੈ। ਤੇ ਕਿੰਨੀਆਂ ਵੀਡੀਓ ਬਜ਼ੁਰਗਾਂ ਦੀਆਂ ਵੇਖਦੇ ਹੋ, ਕਹਿੰਦੇ ਰੱਬ ਦਾ ਭਾਣਾ ਕੋਈ ਨਹੀਂ, ਕਿੰਨੀ ਮੁਸਕਰਾਹਟ ਹੈ। ਘਰ ਡੁੱਬੇ ਪਏ ਨੇ, ਘਰੋਂ ਬੇਘਰ ਹੋ ਗਏ, ਫਿਰ ਵੀ ਉਹ ਚੜ੍ਹਦੀ ਕਲਾ ਵਾਲੇ। ਇਹ ਚੜ੍ਹਦੀ ਕਲਾ ਵਾਲਾ ਜੀਵਨ ਸਾਨੂੰ ਸਤਿਗੁਰੂ ਨੇ ਸਿਖਾਇਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸੁੱਖਾਂ ਨਾਲ ਵੀ ਬਹੁਤਾ ਪਿਆਰ ਨਹੀਂ ਤੇ ਦੁੱਖਾਂ ਵਿੱਚ ਵੀ ਘਬਰਾਈਦਾ ਨਹੀਂ। ਕੋਈ ਗੱਲ ਨਹੀਂ, ਅੱਜ ਦੁੱਖ ਆਇਆ ਤੇ ਘਬਰਾਉਣਾ ਥੋੜਾ ਹੈ। ਹੈਗੇ ਆ ਭੈਣ ਭਾਈ ਸਾਡੇ ਪੰਜਾਬ ਦੇ, ਜਿਉਂਦੇ ਆ ਅਸੀਂ ਪੰਜਾਬ ਵਾਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇੱਥੇ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਵਿੱਚ ਕੋਈ ਭੁੱਖਾ ਨਹੀਂ ਮਰ ਸਕਦਾ। ਇੱਥੇ ਸਭ ਨੂੰ ਲੰਗਰ, ਰੋਟੀਆਂ, ਸਭ ਪ੍ਰਸ਼ਾਦੇ, ਸਭ ਕੁਝ ਉਹਦੇ ਢਿੱਡ ਦੀਆਂ ਪੂਰਤੀਆਂ ਜੋ।